ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਲੱਗੇ ਹੋਏ ਹਾਂ ਘਰ ਦੇ ਕੰਮ ਕਾਰ ਕਰਨ ਜੀ। ਤੇ ਬਾਜ ਨੂੰ ਹੋਈਆਂ ਹੋਈਆਂ ਛੁੱਟੀਆਂ, ਤੇ ਬਾਜ ਨਾ ਤਾਂ ਘਰੇ ਹੀ ਕੰਮ ਕਰਨ ਦਿੰਦਾ, ਨਾ ਹੀ ਖੇਤਾਂ 'ਚ ਟਿਕਦਾ। ਤੇ ਆ ਦੇਖੋ ਜੀ, ਆਪਾਂ ਲਾ ਰਹੇ ਸੀ ਝਾੜੂ। ਤੇ ਹੁਣ ਮੈਂ ਝਾੜੂ ਲਾਂਦੀ ਲਾਂਦੀ ਮੈਨੂੰ ਫੋਨ ਆਇਆ ਮਨਦੀਪ ਦਾ ਵੀ ਇਹਨੂੰ ਖੇਤ 'ਚੋਂ ਆਣ ਕੇ ਲੈ ਜਾ, ਵੀ ਇਹ ਕੰਮ ਨਹੀਂ ਕਰਨ ਦਿੰਦਾ। ਮਨਦੀਪ ਬਰਸੀਨ ਵੱਢਦਾ ਤੇ ਆਪ ਹੋਰ ਪਾਸੇ ਫਿਰਦਾ। ਤੇ ਫਿਰ ਐਵੇਂ ਔਖਾ ਹੈ ਨਾ। ਹੁਣ ਤਾਂ ਥੋੜਾ ਮੌਸਮ ਦਾ ਫਰਕ ਪੈ ਗਿਆ ਤੇ ਐਵੇਂ ਹੁੰਦਾ ਵੀ ਸੌ ਕੁਛ ਨਿਕਲ ਨਾ ਜਾਵੇ ਗਰਮੀ ਕਰਕੇ। ਤੇ ਹੁਣ ਮੈਂ ਵਿੱਚ ਵਿਚਾਲੇ ਹੀ ਆਪਣਾ ਕੰਮ ਕਾਰ ਛੱਡ ਕੇ ਤੇ ਹੁਣ ਮੈਂ ਬਾਜ ਨੂੰ ਚੱਲੀ ਆਂ ਜੀ ਲੈਣ।
ਉੱਥੇ ਐਡਾ ਵੱਡਾ ਨਿਉਲਾ ਬੈਠਿਆ ਤਾ ਉੱਥੇ, ਜੋ ਫੜ ਲੈਂਦਾ ਆ ਕੇ ਤੈਨੂੰ। ਉੱਥੇ ਬੈਠਿਆ ਤਾ ਗੰਨੇ ਕੋਲ। ਜਦੋਂ ਮੈਂ ਸਕੂਟਰੀ ਖੜਾਈ, ਉਹ ਜਦ ਲੰਘ ਗਿਆ। ਉਹ ਫੜ ਲੈਂਦਾ ਹੈ, ਦੰਦੀ ਵੱਢਦਾ ਉਹ। ਪਾਪਾ ਨਹੀਂ ਇਕੱਲੇ ਛੱਡ ਕੇ ਗਏ। ਤੂੰ ਨਹੀਂ ਪਾਪਾ ਕੋਲ ਨੂੰ ਜਾਂਦਾ। ਮੈਨੂੰ ਫੋਨ ਆਇਆ, ਮੈਂ ਕੰਮ ਕਰਦੀ ਕਰਦੀ ਘਰੇ ਛੱਡ ਕੇ ਤਾਂ ਤੈਨੂੰ ਲੈਣ ਆਈ ਆ। ਚੱਲ ਘਰ ਨੂੰ।
ਪਾਪਾ, ਬੱਟਾਂ ਪਾਣੀਆਂ ਕਿੱਧਰ ਆ?
ਤੈਂ ਪਾਉਣੀ ਆ ਬੱਟਾਂ?
ਉਹ ਕਿੱਧਰ ਆ?
ਨਾ ਨਾ, ਬੱਟਾਂ ਤੈਂ ਪਾਉਣੀ ਆ।
ਉਹ ਕਿੱਧਰ ਆ?
ਉਹ ਤਾਂ ਵੜ ਗਿਆ ਗੰਨੇ 'ਚ, ਬੱਟਾਂ ਤੈਂ ਪਾਉਣੀ ਆ।
ਉਹ ਕਿੱਧਰ ਹੈ?
ਤੈਨੂੰ ਪਾਉਣੀਆਂ ਆਉਂਦੀਆਂ? ਉਹ ਦੇਖ ਡੌਗੀ ਫਿਰਦਾ, ਉਹ ਦੇਖ ਡੌਗੀ ਫਿਰਦਾ। ਉਹ ਦੇਖ, ਜੇ ਉਹ ਆਣ ਕੇ ਫੜ ਲਵੇ।
ਇਹ ਉੱਪਰ ਚੜਿਆ ਹੋਇਆ ਤਾ। ਕਿੱਧਰ ਆ?
ਬਾਜ ਉਹਨੇ ਉੱਤੇ ਵੀ ਆ ਕੇ ਪੁੱਤ ਚੜ ਜਾਣਾ। ਹਾਂ।
ਆਏ ਮੰਮਾ, ਆਏ ਲਾਲ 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 ਚਾਲ ਦਿਖੀ।
ਚੱਲ ਹੁਣ ਘਰ ਨੂੰ ਚੱਲੀਏ। ਤੇ
ਬੋਟ ਪਾਣੀ ਹੈ ਜੇ।
ਕਿਆ ਕਰਨੀ ਹੈ?
ਆ ਮੇਰੀ ਬੋਟ ਆ।
ਜਲਦੀ ਕਰ।
ਆ ਲੋਕਾਂ ਬਾਅਦ ਬੋਟ ਕਾਈ ਪਈ ਇੱਥੇ ਮੈਂ।
ਲੋਕਾਂ ਨੇ ਨਹੀਂ ਇੱਥੇ ਤੇਰੀ ਬੋਟ 'ਚ ਆਉਣਾ।
ਆਪ ਤਾਂ ਤੇਰੀ ਉਹ ਵੇਲਾ ਮੇਰੀ ਪਾਰੀ ਬੋਟ 'ਚ।
ਚਲੋ ਜੀ, ਆਪਾਂ ਇੱਧਰ ਚੱਲਦੇ ਆਂ। ਆਪਾਂ ਦੇਖ ਕੇ ਆਈਏ ਜੱਗੂ ਦਾ ਗੰਨਾ ਬੀਜਿਆ ਹੋਇਆ ਵੀ ਨਿਕਲ ਗਿਆ ਕਿ ਨਹੀਂ। ਜੱਗੂ ਉਹਨਾਂ ਨੇ ਵੀ ਇੱਧਰ ਬਰਸੀਨ ਨੂੰ ਪਾਣੀ ਲਾਇਆ ਹੋਇਆ। ਨਹੀਂ ਜੀ, ਹਲੇ ਨਹੀਂ ਨਿਕਲਿਆ ਹੈਗਾ, ਹਲੇ ਤਾਂ ਐਵੇਂ ਹੀ ਆ। ਹਾਂਜੀ, ਆਪਾਂ ਆਏ ਹੋਏ ਹਾਂ ਜੀ ਫੀਡ ਬਣਵਾਉਣ ਵਾਸਤੇ ਫੀਡ ਫੈਕਟਰੀ, ਤੇ ਸਮਾਨ ਲੱਗੇ ਆ ਜੀ ਆਪਾਂ ਪਵਾਉਣ। ਚਲੋ ਜੀ, ਤੁਹਾਨੂੰ ਦਿਖਾਉਂਦੇ ਹਾਂ ਜੀ ਫਿਰ ਤੇ ਕਰਵਾਉਂਦੇ ਹਾਂ ਜੀ ਆਪਾਂ। ਤੇ ਇੱਧਰ ਆਪਾਂ ਦੇਖੋ ਜੀ, ਇੱਥੇ ਕਿੰਨੇ ਤਰ੍ਹਾਂ ਦੀ ਫੀਡ ਵਗੈਰਾ ਪਈ ਹੈ, ਸਮਾਨ ਵਗੈਰਾ। ਤੇ ਆਹ ਦੇਖੋ ਜੀ। ਤੇ ਹੁਣ ਆਪਾਂ ਇਹਨਾਂ ਨੂੰ ਕਿਹਾ ਏ ਸਮਾਨ ਬਣਾਉਣ ਵਾਸਤੇ, ਅਸੀਂ ਆਪਣੀ ਫੀਡ ਤਿਆਰ ਕਰਵਾਉਣੀ ਹੈ। ਕਰਵਾਈ ਤਾਂ ਅਸੀਂ ਪਹਿਲਾਂ ਵੀ ਇੱਕ ਦੋ ਵਾਰ, ਤੇ ਫਿਰ ਅਸੀਂ ਇੰਨਾ ਟਾਈਮ ਨਹੀਂ ਸੀ ਹੁੰਦਾ, ਫਿਰ ਆਪਾਂ ਦੂਜੀ ਚੱਕ ਲੈਂਦੇ ਸੀ ਫੀਡ। ਤੇ ਹੁਣ ਆਪਾਂ ਸਮਾਨ ਪਵਾ ਕੇ ਹੁਣ ਆਪਣੀ ਫੀਡ ਲੱਗੇ ਹਾਂ ਤਿਆਰ ਕਰਵਾਉਣ, ਤੇ ਤੁਹਾਨੂੰ ਦਿਖਾਉਂਦੀ ਹਾਂ ਜੀ ਮੈਂ। ਆਹ ਲੱਗਿਆ ਹੋਇਆ ਜੀ ਮੁੰਡਾ, ਆਹ ਇਹਨੇ ਪਾ ਤਿਆ ਜੀ ਸਮਾਨ, ਮੱਕੀ ਪਾਤੀ ਹੈ, ਛੋਲਿਆਂ ਦਾ ਛਿਲਕਾ। ਕਣਕ ਤਾਂ ਪਾਉਣੀ ਨਹੀਂ ਸੀ, ਕਣਕ ਵੀ ਪਾਈ ਆ। ਹੂੰ? ਆਹ ਨੀਚੇ ਹੈ ਤਾਂ ਹੈਗੀ ਆ ਆਹ। ਇਹ ਸਾਡੇ ਹੀ ਬਣਾਉਣ ਲੱਗੇ ਆ। हाँ, वो जो वो बोल के गई, वही बनाने लगे। ਠੀਕ ਹੈ। ਤੇ ਮੱਕੀ ਲੱਗੇ ਇਹ ਪਾਉਣ। ਹਾਂ। ਬਾਜ ਪੁੱਤ, ਨਾ ਛੇੜ, ਇੱਧਰ ਆ ਜਾ।
ਮੰਮਾ, ਮੈਂ
ਤੇ ਆਪਣਾ ਜੀ ਫੀਡ ਦਾ ਹੋ ਗਿਆ ਸਮਾਨ ਤਿਆਰ। ਸਾਰਾ ਸਮਾਨ ਲਿਆ ਜੀ ਇਹਨਾਂ ਨੇ ਪਾ, ਛੋਲੇ ਦਾ ਛਿਲਕਾ ਵਗੈਰਾ, ਮੱਕੀ ਵਗੈਰਾ, ਆਹ ਖਲ ਹੋ ਗਈ। ਤੇ ਬਾਕੀ ਦਾ ਸਮਾਨ ਨੂੰ ਲੱਗੇ ਹੋਏ ਆ ਪਾਉਣ।
ਮੰਮਾ, ਮੈਂ ਭੱਜ ਗਿਆ।
ਭੱਜ ਗਿਆ ਤਾਂ?
ਪੈਰਾ ਹੁਆ ਵਾ।
ਠੀਕ ਹੈ, ਠੀਕ ਹੈ। ਇਹਨੂੰ ਮਸਤੀ ਚੜ੍ਹੀ ਹੋਈ ਹੈ ਖੇਲਣ ਵਾਸਤੇ ਬਾਜ ਨੂੰ। ਆਪਣੀ ਫੀਡ ਲੱਗ ਗਈ ਹੈ ਜੀ ਬਣਨ, ਤੇ ਲੱਗ ਗਏ ਆ ਬਣਾਉਣ, ਮਸ਼ੀਨ ਗਈ ਹੈ ਚੱਲ। ਤੇ ਦੋ ਥੈਲੇ ਤਾਂ ਉਹਨਾਂ ਨੇ ਪਾ ਵੀ ਦਿੱਤੇ ਤੇ ਆਪਣੀ ਫੀਡ ਹੋਣ ਲੱਗੀ ਹੈ ਤਿਆਰ।
ਬਾਕੀ ਚਲੋ ਜੀ, ਆਪਾਂ ਬਣਾ ਲੈਣ ਦੋ ਫੀਡ, ਫਿਰ ਆਪਾਂ ਬਾਕੀ ਤੁਹਾਨੂੰ ਘਰ ਜਾ ਕੇ ਦਿਖਾਉਂਦੇ ਹਾਂ ਕੀ ਰਿਜ਼ਲਟ ਨਿਕਲਦਾ। ਅਸੀਂ ਆਪਾਂ ਨੇ ਨਵੀਂ ਫੀਡ ਤਿਆਰ ਕਰਵਾਈ ਹੈ ਡੰਗਰਾਂ ਵਾਸਤੇ। ਤੇ ਇੱਧਰ ਆਪਣੀ ਲੱਗੀ ਹੋਈ ਆ ਬਣਾਉਣ। ਦਿਖਾਉਂਦੇ ਹਾਂ ਜੀ ਫਿਰ ਤੁਹਾਨੂੰ ਘਰ ਜਾ ਕੇ। ਹਾਂਜੀ, ਆਪਾਂ ਨਾਲ ਦੇ ਪਿੰਡੇ ਫੀਡ ਬਣਾਉਣ ਆਏ ਹੋਏ ਆ ਤੇ ਫੀਡ ਬਣ ਰਹੀ ਹੈ ਬਣ। ਤੇ ਬਹੁਤ ਵਧੀਆ ਕੰਮ ਹੈ ਇਹਨਾਂ ਦਾ, ਸਾਫ ਸੁਥਰਾ ਕੰਮ ਹੈ। ਤੇ ਆਪਾਂ ਨੇ ਆਪਣੀ ਫੀਡ ਲਈ ਹੈ ਤਿਆਰ ਕਰਵਾ। ਮਤਲਬ ਕਿ ਜੇ ਮਤਲਬ ਕਿ ਆਪਣੀ ਕਿਸੇ ਨੇ ਵੀ ਫੀਡ ਤਿਆਰ ਕਰਵਾਉਣੀ ਤਾਂ ਆਪਾਂ ਇੱਥੇ ਕਰਵਾ ਸਕਦੇ ਹਾਂ। ਇਹਨਾਂ ਦੇ ਕੋਲ ਸਾਰਾ ਸਮਾਨ ਹੈਗਾ ਹੈ, ਐਨ ਵਧੀਆ ਤੇ ਸਾਫ ਸੁਥਰਾ ਸਮਾਨ ਹੈ ਇਹਨਾਂ ਦੇ ਕੋਲ। ਤੇ ਇੱਧਰ ਮਸ਼ੀਨਾਂ ਚੱਲ ਰਹੀਆਂ, ਫੀਡ ਬਣ ਰਹੀ ਹੈ। ਅਸੀਂ ਪਹਿਲਾਂ ਵੀ ਇੱਕ ਦੋ ਵਾਰ ਇੱਥੇ ਫੀਡ ਤਿਆਰ ਕਰਵਾਈ ਹੈ, ਫਿਰ ਵਿੱਚ ਨੂੰ ਟਾਈਮ ਨਹੀਂ ਤਾਂ ਲੱਗਦਾ, ਅਸੀਂ ਐਵੇਂ ਹੀ ਆਪਣਾ ਫੀਡ ਚੱਕ ਲੈ ਜਾਂਦੇ ਤੇ। ਤੇ ਹੁਣ ਅਸੀਂ ਜਿਵੇਂ ਗਾਂ ਲਿਆਂਦੀ ਹੈ, ਉਹਦੇ ਕਰਕੇ ਅਸੀਂ ਸੋਚਿਆ ਕਿ ਆਪਣੀ ਤਿਆਰ ਕਰਵਾ ਕੇ ਦੇਖਦੇ ਹਾਂ ਫਿਰ ਦੁਬਾਰਾ ਤੋਂ। ਤੇ ਆਪਣੀ ਫੀਡ ਹੁਣ ਹੋ ਰਹੀ ਹੈ ਤਿਆਰ। ਤੇ ਬਸ ਫਿਰ ਮਨਦੀਪ ਆਉਂਗੇ ਤੇ ਮਨਦੀਪ ਲੈ ਜਾਣਗੇ ਆਣ ਕੇ। ਕੋਈ ਜ਼ਿਆਦਾ ਦੂਰ ਨਹੀਂ, ਨਾਲ ਦੇ ਪਿੰਡੇ ਆਪਣੀ ਫੈਕਟਰੀ ਹੈ। ਤੇ ਬਹੁਤ ਸੋਹਣਾ, ਆ ਦੇਖੋ, ਇਹਨਾਂ ਦੇ ਕੋਲ ਜਿਹੜੀ ਮਰਜ਼ੀ ਫੀਡ ਲੈ ਲਓ, ਸਭ ਤਰ੍ਹਾਂ ਦੀ ਫੀਡ, ਖਲ ਵਗੈਰਾ ਸਭ ਤਰ੍ਹਾਂ ਦੀ ਪਈ ਹੈ। ਤੇ ਬਹੁਤ ਸੋਹਣਾ ਕੰਮ ਹੈ ਇਹਨਾਂ ਦਾ।